ਲੋਕ ਸਭਾ ਚੋਣਾਂ ਹੋਣੀਆਂ ਨੇ, ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੂੰ ਤੁਸੀਂ ਬਠਿੰਡਾ 'ਚ ਘੇਰਿਆ, ਉਹ ਉੱਥੇ ਪਹੁੰਚੇ ਸੀ। ਬੀਜੇਪੀ ਦੇ ਆਗੂਆਂ ਦਾ ਘਿਰਾਓ ਕੀਤਾ ਜਾਊਗਾ, ਕੀ ਪਲੈਨਿੰਗ ਆ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦੀ ਪਲੈਨਿੰਗ ਹੈ ਵੀ ਇਹਨਾਂ ਤੋਂ ਇਹ ਸਵਾਲ ਪੁੱਛੇ ਜਾਣਗੇ ਵੀ ਜਿਹੜੇ ਕਣਕਾਂ 'ਚ ਖੜੇ ਗੋਲੀਆਂ ਮਾਰ ਕੇ ਤੁਸੀਂ ਨੌਜਵਾਨ ਸਾਡੇ ਮਾਰੇ ਹੈ, ਇਹਨਾਂ ਦਾ ਜਵਾਬ ਦਿਓ। ਸਰਕਾਰ ਦਾ ਜਿਵੇਂ ਪਹਿਲਾਂ ਪੰਜਾਬ 'ਚੋਂ ਸ਼ੁਰੂ ਕੀਤਾ ਇਹਨਾਂ ਨੇ, ਭਾਨੇ ਸਿੱਧੂ ਹੋਰਾਂ ਨੂੰ ਫੜ ਕੇ ਕੁੱਟਿਆ ਮਾਰਿਆ। ਕੁੱਟਿਆ ਮਾਰਿਆ ਉਹਨਾਂ ਨੂੰ ਜਾਂਦਾ ਹੈ ਜਿਹੜੇ ਸਰਕਾਰ ਦੇ ਬਰਖਲਾਫ ਕੁਝ ਬੋਲਦੇ ਆ। ਸਰਕਾਰਾਂ ਫੜ ਕੇ ਕੁੱਟਦੀਆਂ ਕਿਉਂ ਨੇ? ਦੋਸ਼ ਕਿੰਨੇ ਕੁ ਨੇ ਇੱਥੇ? ਇਹੋ ਜਿਹੇ ਦੋਸ਼ਾਂ ਦੇ ਕਾਰਨ ਅਸਾਮ ਵਰਗੀਆਂ ਜੇਲ੍ਹਾਂ 'ਚ ਜਾਣੀ ਕਿ ਸਾਡੇ ਨੌਜਵਾਨਾਂ ਨੂੰ ਭੇਜਣਾ, ਉਹਦੀ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡੇ ਪ੍ਰੋਗਰਾਮ ਕਰਕੇ ਨਿੰਦਿਆ ਕੀਤੀ ਹੈ ਵੀ ਜਿਹੜਾ ਦੋਸ਼ ਬਣਦਾ ਉਹੀ ਪਰਚਾ ਦਰਜ ਹੋਵੇ।
ਨਵਦੀਪ ਜਲਵੇੜੇ ਨੇ ਪਹਿਲਾਂ ਵਾਟਰ ਕੈਨਨ ਵੀ ਉਦੋਂ ਬੰਦ ਕੀਤਾ ਸੀ, ਉਸ ਤੋਂ ਬਾਅਦ ਹੁਣ ਪ੍ਰੋਟੈਸਟ 'ਚ ਵੀ ਕਾਫੀ ਕੁਝ ਕੀਤਾ, ਜੇਸੀਬੀ ਲੈ ਕੇ ਆ। ਕੀ ਲੱਗਦਾ ਤੁਹਾਨੂੰ, ਸਰਕਾਰ ਦੇ ਨਿਗਾਹ 'ਚ ਸੀ ਨਵਦੀਪ ਜਲਵੇੜਾ?
ਦੇਖੋ, ਸਾਡੀ ਨੌਜਵਾਨੀ ਹੈ ਜਿਹੜੀ, ਉਹ ਕੁਝ ਮੰਗਦੀ ਹੈ, ਉਹ ਬੇਰੁਜ਼ਗਾਰ ਹੈ, ਉਹ ਹਨੇਰੇ 'ਚ ਹੈ, ਉਹ ਚਾਨਣ ਤਲਾਸ਼ਦੀ ਹੈ। ਜਦੋਂ ਨੌਜਵਾਨੀ ਚਾਨਣ ਤਲਾਸ਼ਦੀ ਹੈ, ਚਾਨਣ ਨੂੰ ਲੱਭਣ ਵਾਸਤੇ ਫਿਰ ਉਹ ਤੁਰਦੀ ਹੈ ਉਧਰ ਨੂੰ। ਉਹ ਰਾਹ ਬੰਦ ਕਰਦੀ ਹੈ ਸਰਕਾਰ ਵੀ ਮੁੜ ਕੇ ਕੋਈ ਬੰਦਾ ਉੱਠੇ ਨਾ। ਇੱਕ ਨੌਜਵਾਨਾਂ ਦੀ ਇਹ ਬਣ ਗਈ ਵੀ ਡਾਂਗ ਨਾ ਲੱਗੇ, ਪਾਣੀ ਨਾ ਲੱਗੇ। ਇੱਕ ਮਸ਼ੀਨ ਦੇ ਉੱਤੇ ਉਹਨਾਂ ਨੇ ਇੱਕ ਪਲੇਟ ਲਵਾ ਲਿਆਂਦੀ, ਜਿਹੜੀ ਪੱਤਰਾ ਲਵਾ ਲਿਆਂਦਾ ਲੋਹੇ ਦਾ, ਉਹਦੇ ਨਾਲ ਉਹ ਕਿਤੇ ਟੈਂਕ ਬਣ ਗਿਆ ਜਾਂ ਉਹਦੇ ਮੂਹਰੇ ਤੋਪ ਲੱਗ ਗਈ? ਉਹ ਸਰਕਾਰ ਨੇ ਬਣਾ ਕੇ ਗੋਦੀ ਮੀਡੀਆ ਨੇ ਦਿਖਾਇਆ ਵੀ ਦੇਖੋ, ਹਰਿਆਣੇ ਕੋ ਪੁਲਿਸ को मारने के लिए, ਬਾਰਡਰ ਤੋੜਨੇ ਕੇ लिए, ਦਿੱਲੀ को ਉਜਾੜਨੇ ਕੇ लिए ਆ ਰਹੇ ਆ, ਸਾਰੀਆਂ ਗੱਲਾਂ।
ਇਹ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਦੋਫਾੜ ਹੋ ਗਈਆਂ ਜੀ। ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਉੱਥੇ ਬੈਠੇ ਨੇ, ਤਾਲਮੇਲ ਨਹੀਂ ਹੋ ਰਿਹਾ, ਆਪਸੀ ਗੱਲਾਂ ਨਹੀਂ ਮਿਲ ਰਹੀਆਂ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ।
ਸੰਯੁਕਤ ਮੋਰਚੇ ਨੇ ਬਕਾਇਦਾ ਚਿੱਠੀਆਂ ਲਿਖ ਕੇ ਭੇਜੀਆਂ, ਉਹਦੇ ਡੱਲੇਵਾਲ ਸਾਹਿਬ ਨੇ ਉਹਦਾ ਜਵਾਬ ਹੈ ਜਿਹੜਾ ਉਹ ਠੀਕ ਨਹੀਂ ਦਿੱਤਾ। ਇਹਦੇ ਵਿੱਚ ਵੱਡਾ ਨੁਕਸਾਨ ਪੰਜਾਬ ਮਰਿਆ, ਇਹਦੇ ਵਿੱਚ ਵੱਡਾ ਨੁਕਸਾਨ ਕਿਰਤੀਆਂ ਦਾ ਹੋਇਆ, ਵੱਡਾ ਨੁਕਸਾਨ ਇੱਥੇ ਕਿਸਾਨਾਂ ਦਾ ਹੋਇਆ, ਲਹਿਰ ਨੂੰ ਵੱਡੀ ਸੱਟ ਵੱਜੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡਟੀਆਂ ਹੋਈਆਂ ਨੇ, ਜਾਣੀ ਕਿ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ ਅਤੇ ਸਰਵਣ ਸਿੰਘ ਪੰਧੇਰ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ। ਸੋ ਉਹ ਜਥੇਬੰਦੀਆਂ, ਤਕਰੀਬਨ ਹੋਰ ਜਥੇਬੰਦੀਆਂ ਕਾਫੀ ਉਹਨਾਂ ਦੇ ਨਾਲ ਨੇ ਜੋ ਧਰਨੇ ਪ੍ਰਦਰਸ਼ਨਾਂ ਤੇ ਡਟੇ ਹੋਏ ਨੇ, ਕਿਉਂਕਿ ਲਗਾਤਾਰ ਜੇ ਗੱਲਬਾਤ ਕਰੀਏ, ਪਹਿਲਾਂ ਪ੍ਰਦਰਸ਼ਨਾਂ ਤੇ ਪ੍ਰਦਰਸ਼ਨਾਂ ਦੀ ਕਾਲ ਦਿੱਤੀ ਗਈ ਸੀ, ਉਸ ਤੋਂ ਬਾਅਦ ਹੁਣ ਸ਼ਾਂਤ ਮਾਹੌਲ ਆ। ਇੱਕ ਕਲਸ਼ ਯਾਤਰਾ, ਸ਼ਹੀਦ ਸ਼ੁਭਕਰਨ ਸਿੰਘ ਨੌਜਵਾਨ ਦੀ ਮੌਤ ਹੋਈ, ਉਸ ਤੋਂ ਬਾਅਦ ਉਸ ਦੀ ਕਲਸ਼ ਯਾਤਰਾ ਕੱਢੀ ਜਾਂਦੀ ਆ ਸਰਵਣ ਸਿੰਘ ਪੰਧੇਰ ਵੱਲੋਂ, ਜਗਜੀਤ ਸਿੰਘ ਡੱਲੇਵਾਲ, ਉਹ ਜਥੇਬੰਦੀਆਂ ਵੱਲੋਂ। ਅਤੇ ਹੁਣ ਇੱਕ ਵੱਡੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਕਿਸ ਮਿਸ਼ਨ ਤੇ ਚੱਲ ਰਹੀ ਆ, ਕਿਸ ਪ੍ਰੋਟੈਸਟ ਤੇ ਚੱਲ ਰਹੀ ਆ, ਗੱਲਬਾਤ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ ਮਨਜੀਤ ਸਿੰਘ ਘਰਾਚੋਂ ਸਾਡੇ ਨਾਲ ਮੌਜੂਦ ਨੇ। ਘਰਾਚੋਂ ਸਾਹਿਬ, ਵੱਡੇ ਪ੍ਰਦਰਸ਼ਨ ਹੋ ਰਹੇ ਨੇ ਜੀ ਬਾਰਡਰਾਂ ਤੇ, ਤੁਸੀਂ ਵੀ ਬਹੁਤ ਕਾਲਸ ਦਿੱਤੀਆਂ ਨੇ, ਟ੍ਰੇਨਾਂ ਤੁਸੀਂ ਰੋਕੀਆਂ, ਬਹੁਤ ਕੁਝ ਕੀਤਾ। ਉਸ ਤੋਂ ਬਾਅਦ ਦਿੱਲੀ ਗਏ ਤੁਸੀਂ 14 ਨੂੰ, ਦਿੱਲੀ ਜਾ ਕੇ ਵੀ ਪ੍ਰੋਟੈਸਟ ਹੋਇਆ, ਪ੍ਰਦਰਸ਼ਨ ਹੋਇਆ। ਕਿਵੇਂ ਦੇਖਦੇ ਹੋ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਕੀ ਪਲੈਨਿੰਗ ਆ, ਕਿੱਧਰ ਨੂੰ ਜਾ ਰਿਹਾ ਸਾਰਾ ਸਿਸਟਮ?
ਜਿਵੇਂ ਜਥੇਬੰਦੀਆਂ ਲੜ ਰਹੀਆਂ, ਬਹੁਤ ਚੰਗੀ ਗੱਲ ਹੈ, ਇਹਦੀ ਜ਼ਰੂਰਤ ਹੈ ਭਾਰਤ ਨੂੰ ਲੜਨ ਦੀ। ਅੱਜ ਜਿਹੜਾ ਵੱਡੇ ਸੰਕਟ ਵਿੱਚ ਜਿਵੇਂ ਅੱਜ ਦੀ ਖਬਰ ਹੈ ਜਿਹੜੀ ਬਹੁਤ ਮੰਦਭਾਗੀ ਹੈ, ਮੰਡੀਆਂ ਤੋੜ ਕੇ ਸੈਲੋਆਂ ਨੂੰ ਸਮਾ ਦਿੱਤੀਆਂ। ਲੜਾਈ ਜਾਣੀ ਕਿ ਲੜਾਈ ਦਾ ਰੂਪ ਬਹੁਤ ਚੰਗਾ ਹੈ, ਪਰ ਸੰਯੁਕਤ ਮੋਰਚੇ ਨਾਲੋਂ ਕੀ ਫਰਕ ਰਹਿ ਗਿਆ, ਕਿੱਥੇ ਫਰਕ ਰਿਹਾ ਜਥੇਬੰਦੀਆਂ ਦਾ, ਉਹ ਸੰਯੁਕਤ ਮੋਰਚਾ ਜਾਂ ਜਥੇਬੰਦੀਆਂ ਦੱਸ ਸਕਦੀਆਂ। ਸੰਯੁਕਤ ਮੋਰਚੇ ਦੀ ਕਾਲ ਤੇ 14 ਤਰੀਕ ਨੂੰ ਦਿੱਲੀ ਗਏ ਹਾਂ ਅਸੀਂ, ਵੱਡੀ ਗਿਣਤੀ ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗਈ ਹੈ। ਇਸ ਲੜਾਈ ਨੂੰ ਜੇ ਇਸ ਪੱਖ ਤੋਂ ਦੇਖੀਏ ਵੀ MSP ਦੀ ਲੜਾਈ ਹੈ, ਜਿਹੜੀਆਂ ਲਖੀਮਪੁਰ ਖੀਰੀ ਦੀ ਘਟਨਾ ਦੀ ਲੜਾਈ ਹੈ, ਉਸ ਦੋਸ਼ੀ ਨੂੰ ਟਿਕਟ ਦੇ ਕੇ ਦੁਬਾਰੇ ਜਾਣੀ ਕਿ ਮੰਤਰੀ ਬਣਾ ਕੇ ਇਸ ਭਾਰਤ ਦੇ ਉੱਤੇ ਨਵਾਜਿਆ ਜਾਵੇ। ਲੜਾਈ ਉਸ ਸ਼ੁਭਕਰਨ ਨੂੰ ਗੋਲੀ ਮਾਰ ਕੇ ਕਣਕ ਦੇ ਵਿੱਚ ਖੜੇ ਨੂੰ ਮਾਰ ਦਿੱਤਾ ਗਿਆ। ਉਹਦੀਆਂ ਲੜਾਈਆਂ ਸਾਰੀਆਂ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡੇ ਪੱਧਰ ਤੇ ਉਹਦੀ ਨਿੰਦਿਆ ਕੀਤੀ, ਪਰ ਅਸੀਂ ਕਿਤੇ ਨਾ ਕਿਤੇ ਸੰਯੁਕਤ ਮੋਰਚੇ 'ਚ ਬੰਨੇ ਹੋਏ ਹਾਂ, ਸੰਯੁਕਤ ਮੋਰਚੇ ਨਾਲ ਸਾਡੀ ਜਥੇਬੰਦੀ ਖੜੀ ਹੈ। ਪਰ ਅਸੀਂ ਲਗਾਤਾਰ ਪ੍ਰੋਗਰਾਮ ਨੇ ਜਿਹੜੇ ਇਹਦੀ ਨਿੰਦਿਆ ਅਸੀਂ ਵੱਡੇ ਪੱਧਰ ਤੇ ਕੀਤੀ ਹੈ। ਜਿਹੜੀ ਹੁਣ ਰਵੱਈਆ ਸਰਕਾਰ ਦਾ, ਜਿਵੇਂ ਪਹਿਲਾਂ ਪੰਜਾਬ 'ਚੋਂ ਸ਼ੁਰੂ ਕੀਤਾ ਇਹਨਾਂ ਨੇ, ਭਾਨੇ ਸਿੱਧੂ ਹੋਰਾਂ ਨੂੰ ਫੜ ਕੇ ਕੁੱਟਿਆ ਮਾਰਿਆ, ਕੁੱਟਿਆ ਮਾਰਿਆ ਉਹਨਾਂ ਨੂੰ ਜਾਂਦਾ ਹੈ ਜਿਹੜੇ ਸਰਕਾਰ ਦੇ ਬਰਖਲਾਫ ਕੁਝ ਬੋਲਦੇ ਆ, ਨਸ਼ਿਆਂ ਲਈ ਬੋਲਦੇ ਆ, ਜਾਂ ਅਸੀਂ ਉਹਨਾਂ ਦਾ ਤਰੀਕਾਕਾਰ ਹੋਰ ਹੋ ਸਕਦਾ ਬੋਲਣ ਦਾ, ਕੋਈ ਬੋਲਣ 'ਚ ਫਰਕ ਰਹਿੰਦਾ ਹੋਵੇ, ਪਰ ਸਰਕਾਰਾਂ ਫੜ ਕੇ ਕੁੱਟਦੀਆਂ ਕਿਉਂ ਨੇ, ਦੋਸ਼ ਕਿੰਨੇ ਕੁ ਨੇ ਇੱਥੇ? ਇਹੋ ਜਿਹੇ ਦੋਸ਼ਾਂ ਦੇ ਕਾਰਨ ਅਸਾਮ ਵਰਗੀਆਂ ਜੇਲ੍ਹਾਂ 'ਚ ਜਾਣੀ ਕਿ ਸਾਡੇ ਨੌਜਵਾਨਾਂ ਨੂੰ ਭੇਜਣਾ, ਉਹਦੀ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡੇ ਪ੍ਰੋਗਰਾਮ ਕਰਕੇ ਨਿੰਦਿਆ ਕੀਤੀ ਹੈ ਵੀ ਜਿਹੜਾ ਦੋਸ਼ ਬਣਦਾ ਉਹੀ ਪਰਚਾ ਦਰਜ ਹੋਵੇ। ਇਹ ਨਹੀਂ ਹੈਗਾ ਵੀ ਤੁਸੀਂ NSA ਲਾ ਕੇ ਨੌਜਵਾਨਾਂ ਨੂੰ ਜਿਹੜਿਆਂ ਨੇ ਕੋਈ ਕੀਤੇ ਹੀ ਕੁਛ ਨਹੀਂ, ਮਾੜੀਆਂ ਮੋਟੀਆਂ ਗਲਤੀਆਂ ਨੇ, ਥਾਣਾ ਘੇਰ ਲਿਆ, ਥਾਣਾ ਤੁਸੀਂ ਆਪ ਕਰਿਆ ਹੈ। ਨੀਤੀ ਤਹਿਤ ਜਾਣੀ ਕਿ ਉਹ ਮੁੰਡਿਆਂ ਦੀ ਜ਼ੁਬਾਨ ਬੰਦ ਕਰਕੇ ਉਹਨਾਂ ਨੂੰ NSA ਲਾ ਕੇ ਜੇਲ੍ਹਾਂ 'ਚ ਭੇਜਿਆ ਗਿਆ। ਦੁਬਾਰੇ ਉਹ NSA ਦਾ ਸਮਾਂ ਖਤਮ ਹੋ ਗਿਆ ਸਾਲ ਦਾ, ਦੁਬਾਰੇ ਪੰਜਾਬ ਸਰਕਾਰ ਨੇ NSA ਲਾ ਕੇ ਵੀ ਇਹ ਉਰੇ ਆਉਣੇ ਨਹੀਂ ਚਾਹੀਦੇ, ਲੋਕਾਂ ਦੀ ਮੰਗ ਸੀਗੀ, ਉਹਨਾਂ ਨਾਲ ਲੜਦਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹ ਸਾਰੀਆਂ ਜਿਹੜੀਆਂ ਨੀਤੀ ਪਾਲਿਸੀ ਚੋਂ ਲੋਕਾਂ ਦੀ ਜ਼ੁਬਾਨ ਬੰਦ ਕਰਨ ਵਾਸਤੇ। ਹੁਣ ਹਰਿਆਣੇ 'ਚੋਂ ਮੁੰਡਾ ਕੀ ਆ ਉਹਦਾ ਨਾਂ, ਨਵਨੀਤ ਨੂੰ ਫੜ ਕੇ ਜਾਣੀ ਕਿ ਉਹਦਾ ਰਿਮਾਂਡ ਲੈ ਕੇ।
ਨਹੀਂ ਨਹੀਂ, ਤੁਹਾਨੂੰ ਕੀ ਲੱਗਦਾ ਨਵਦੀਪ ਜਲਵੇੜਾ ਨੂੰ ਅਰੈਸਟ ਕੀਤਾ ਗਿਆ ਪਹਿਲਾਂ, ਕਿਉਂਕਿ ਨਵਦੀਪ ਜਲਵੇੜੇ ਨੇ ਪਹਿਲਾਂ ਵਾਟਰ ਕੈਨਨ ਵੀ ਉਦੋਂ ਬੰਦ ਕੀਤਾ ਸੀ, ਉਸ ਤੋਂ ਬਾਅਦ ਹੁਣ ਪ੍ਰੋਟੈਸਟ 'ਚ ਵੀ ਕਾਫੀ ਕੁਝ ਕੀਤਾ, JCB ਲੈ ਕੇ ਆ, ਕੀ ਲੱਗਦਾ ਤੁਹਾਨੂੰ ਸਰਕਾਰ ਦੇ ਨਿਗਾਹ 'ਚ ਸੀ ਨਵਦੀਪ ਜਲਵੇੜਾ?
ਨਿਗਾਹ 'ਚ ਉਹ ਬੰਦਾ ਹੁੰਦਾ ਜਿਹੜਾ ਸਰਕਾਰ ਦੇ ਬਰਖਲਾਫ। ਦੇਖੋ, ਸਾਡੀ ਨੌਜਵਾਨੀ ਹੈ ਜਿਹੜੀ, ਉਹ ਕੁਝ ਮੰਗਦੀ ਹੈ, ਉਹ ਬੇਰੁਜ਼ਗਾਰ ਹੈ, ਉਹ ਹਨੇਰੇ 'ਚ ਹੈ, ਉਹ ਚਾਨਣ ਤਲਾਸ਼ਦੀ ਹੈ। ਜਦੋਂ ਨੌਜਵਾਨੀ ਚਾਨਣ ਤਲਾਸ਼ਦੀ ਹੈ, ਚਾਨਣ ਨੂੰ ਲੱਭਣ ਵਾਸਤੇ ਫਿਰ ਉਹ ਤੁਰਦੀ ਹੈ ਉਧਰ ਨੂੰ, ਉਹ ਰਾਹ ਬੰਦ ਕਰਦੀ ਹੈ ਸਰਕਾਰ ਵੀ ਮੁੜ ਕੇ ਕੋਈ ਬੰਦਾ ਉੱਠੇ ਨਾ। ਜਿਵੇਂ 1984 ਦੇ ਵਿੱਚ ਵੀ ਇਹਨਾਂ ਨੇ ਜੋ ਘਟਨਾ ਵਾਪਰੀਆਂ ਨੇ, ਜਾਣੀ ਕਿ ਘਰਾਂ ਚੋਂ ਚੱਕ ਚੱਕ ਖੇਤਾਂ ਤੇ ਮੋਟਰਾਂ ਚਲਾਉਂਦੇ ਨੌਜਵਾਨਾਂ ਨੂੰ ਕੱਲਾ ਜੇਲ੍ਹਾਂ 'ਚ ਨਹੀਂ ਭੇਜਿਆ, ਮਾਰੇ ਹੈ। ਉਹ ਸਮਾਂ ਅਸੀਂ ਦੇਖਿਆ। ਅਸੀਂ ਇਸੇ ਸਮੇਂ ਦੀ ਪੜਚੋਲ 'ਚ ਹਾਂ ਵੀ ਜੇ ਤੁਸੀਂ ਇਹੋ ਜਿਹਾ ਕੁਛ ਜਿਹੜਾ ਕੁਛ ਸਰਕਾਰ ਤੁਹਾਤੋਂ ਕਰਾਉਣਾ ਚਾਹੁੰਦੀ ਹੈ, ਜੇ ਤੁਸੀਂ ਉਹ ਲਾਈਨ ਫੜਦੇ ਹੋ ਤਾਂ ਬਕਾਇਦਾ ਸਰਕਾਰ ਉਹ ਤੇ ਉਤਰੂਗੀ, ਸਾਰਾ ਕੁਛ ਪਹਿਲਾਂ ਦੇਖੂਗੀ, ਫਿਰ ਉਸੇ ਗੱਲਾਂ ਨੂੰ ਲੈ ਕੇ ਵੱਡੇ ਪੱਧਰ ਤੇ ਜਿਵੇਂ ਗੋਦੀ ਮੀਡੀਆ ਨੇ ਐਲਾਨਿਆ ਵੀ ਆਹ ਤਾਂ ਜੀ ਜੇ ਅਸੀਂ ਮੰਨ ਲਓ ਇੱਕ ਨੌਜਵਾਨਾਂ ਦੀ ਇਹ ਬਣ ਗਈ ਵੀ ਡਾਂਗ ਨਾ ਲੱਗੇ, ਪਾਣੀ ਨਾ ਲੱਗੇ, ਇੱਕ ਮਸ਼ੀਨ ਦੇ ਉੱਤੇ ਉਹਨਾਂ ਨੇ ਇੱਕ ਪਲੇਟ ਲਵਾ ਲਿਆਂਦੀ, ਜਿਹੜੀ ਪੱਤਰਾ ਲਵਾ ਲਿਆਂਦਾ ਲੋਹੇ ਦਾ, ਉਹਦੇ ਨਾਲ ਉਹ ਕਿਤੇ ਟੈਂਕ ਬਣ ਗਿਆ ਜਾਂ ਉਹਦੇ ਮੂਹਰੇ ਤੋਪ ਲੱਗ ਗਈ। ਉਹ ਸਰਕਾਰ ਨੇ ਬਣਾ ਕੇ ਗੋਦੀ ਮੀਡੀਆ ਨੇ ਦਿਖਾਇਆ ਵੀ ਦੇਖੋ ਹਰਿਆਣੇ ਕੋ ਪੁਲਿਸ ਕੋ ਮਾਰਨੇ ਕੇ ਲੀਏ, ਬਾਰਡਰ ਤੋੜਨੇ ਕੇ ਲੀਏ, ਦਿੱਲੀ ਕੋ ਉਜਾੜਨੇ ਕੇ ਲੀਏ ਆ ਰਹੇ ਆ। ਸਾਰੀਆਂ ਗੱਲਾਂ ਇਹ ਸਾਡੇ ਲਈ ਖਤਰਨਾਕ ਨੇ। ਇਹਦੇ ਲਈ ਸਾਨੂੰ ਵਚਨਬੱਧ ਹੋ ਕੇ ਪੂਰਨ ਤੌਰ ਤੇ ਸੋਚਣਾ ਪਊਗਾ, ਲੋਕਾਂ ਨੂੰ ਉੱਠਣਾ ਪਊਗਾ ਭਾਰਤ ਦੇ ਨੂੰ, ਜੇ ਇਸੇ ਲੋਟ ਸਰਕਾਰਾਂ ਕਰਦੀਆਂ ਰਹੀਆਂ।
ਬਿਲਕੁਲ, ਪਰ ਗੱਲ ਵੱਡੀ ਇਹ ਸਾਹਮਣੇ ਆਈ ਆ ਕਿ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਦੋਫਾੜ ਹੋ ਗਈਆਂ ਜੀ। ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਉੱਥੇ ਬੈਠੇ ਨੇ, ਤਾਲਮੇਲ ਨਹੀਂ ਹੋ ਰਿਹਾ, ਆਪਸੀ ਗੱਲਾਂ ਨਹੀਂ ਮਿਲ ਰਹੀਆਂ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਵੀ ਪ੍ਰੋਟੈਸਟ ਇਕੱਠਾ ਨਹੀਂ ਹੋਇਆ। ਕਿਤੇ ਨਾ ਕਿਤੇ ਉੱਥੇ ਕਿਸਾਨ ਯੂਨੀਅਨ ਦੀ ਜਿਹੜੀ ਵੇਵ ਆ ਉਹ ਡਾਊਨ ਗਈ ਆ, ਇੱਥੋਂ ਤੱਕ ਕਿਹਾ ਜਾਂਦਾ।
ਇਸੇ ਗੱਲ 'ਚ ਅਸੀਂ ਖਤਰਾ ਖਾਧਾ ਹੈ। ਸੰਯੁਕਤ ਮੋਰਚੇ ਨੇ ਬਕਾਇਦਾ ਚਿੱਠੀਆਂ ਲਿਖ ਕੇ ਭੇਜੀਆਂ, ਉਹਦੇ ਡੱਲੇਵਾਲ ਸਾਹਿਬ ਨੇ ਉਹਦਾ ਜਵਾਬ ਹੈ ਜਿਹੜਾ ਉਹ ਠੀਕ ਨਹੀਂ ਦਿੱਤਾ। ਉਹ ਕਹਿੰਦਾ ਸਾਡਾ ਘੋਲ ਹੈ, ਅਸੀਂ ਲੜ ਰਹੇ ਹਾਂ, ਦੂਜੀਆਂ ਜਥੇਬੰਦੀਆਂ ਨੇ ਇਹਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਦੂਜੀਆਂ ਜਥੇਬੰਦੀਆਂ ਨਹੀਂ ਹੈਗੀਆਂ। ਜੇ ਅਸੀਂ ਇਹ ਵੱਖਰੇ ਹੋ ਕੇ ਲੜਦੇ ਹਾਂ, ਸਾਡਾ ਕਿਤੇ ਨੁਕਸਾਨ ਹੁੰਦਾ ਹੈ। ਕੱਲਾ ਸੁਭਜੀਤ ਨਹੀਂ ਮਰਿਆ, ਸ਼ੁਭਕਰਨ, ਉਹ ਕੱਲਾ ਸ਼ੁਭਕਰਨ ਨਹੀਂ ਮਰਿਆ, ਇਹਦੇ ਵਿੱਚ ਵੱਡਾ ਨੁਕਸਾਨ ਪੰਜਾਬ ਮਰਿਆ, ਇਹਦੇ ਵਿੱਚ ਵੱਡਾ ਨੁਕਸਾਨ ਕਿਰਤੀਆਂ ਦਾ ਹੋਇਆ, ਵੱਡਾ ਨੁਕਸਾਨ ਇੱਥੇ ਕਿਸਾਨਾਂ ਦਾ ਹੋਇਆ, ਲਹਿਰ ਨੂੰ ਵੱਡੀ ਸੱਟ ਵੱਜੀ ਹੈ। ਨੁਕਸਾਨ ਲਹਿਰ ਨੂੰ ਬਚਾਉਣ ਦਾ, ਲਹਿਰ ਨੂੰ ਮਾਰਨ ਦਾ ਨਹੀਂ। ਜੇ ਅਸੀਂ ਫਟ ਕੇ ਲੜਾਂਗੇ ਤਾਂ ਚਾਹੁੰਦੀ ਹੈ ਸਰਕਾਰ, ਤਾਂ ਲਹਿਰ ਮਰੂਗੀ। ਜੇ ਲਹਿਰ ਮਰਦੀ ਹੈ ਤਾਂ ਜ਼ੁਲਮ ਵਧਣਗੇ। ਜਿਵੇਂ ਅੱਜ ਸਾਡੇ ਪੰਜਾਬ ਦੇ ਅੰਦਰ ਦੌੜ ਲੱਗੀ ਹੋਈ ਹੈ ਭਾਜਪਾ ਦੇ ਪੱਲੂ, ਵੱਡੇ ਵੱਡੇ ਲੀਡਰ ਜਿਹੜੇ ਮਤਲਬ ਥੰਮ ਸੀਗੇ, ਉਹ ਕਿਉਂ ਚਲੇ ਗਏ ਉਧਰ? ਉਹ ਚੋਰ ਨੇ, ਚੋਰਾਂ ਦੇ ਮਗਰ ਕੀੜੀ ਛੱਡੀ ਹੋਈ ਹੈ, ਕੀੜੀ ਈਡੀ। ਉਹ ਜਾਂਦੀ ਹੈ, ਉਹਨਾਂ ਬੰਦਿਆਂ ਨੂੰ ਫੜਦੀ ਹੈ ਜਿਹੜਾ ਭਾਜਪਾ 'ਚ ਨਹੀਂ। ਭਾਜਪਾ ਚਾਹੇ ਕੋਈ ਖਰਬਾਂ ਰੁਪਈਆ ਖਾ ਗਿਆ, ਕਰੋੜਾਂ ਰੁਪਈਆ ਖਾ ਗਿਆ, ਜਾਓ ਉਧਰ, ਬਚੋ। ਅੱਜ ਸਾਡੇ ਪਿੰਡਾਂ 'ਚ ਦੌੜ ਹੈ, ਜਿਹਦੇ ਮਗਰ ਨਾ ਈਡੀ ਹੈ, ਨਾ ਉਹ ਕੁਝ ਚਾਹੁੰਦੇ ਨੇ, ਨਾ ਲੈਣਾ ਨਾ ਦੇਣਾ, ਬਗੈਰ ਮਤਲਬ ਜਾਣੀ ਕਿ ਭਾਜਪਾ ਦੇ ਪੱਲੇ 'ਚ ਪੈਂਦੇ ਜਾ ਰਹੇ ਆ ਲੋਕ। ਇਹ ਕਿਤੇ ਨਾ ਕਿਤੇ ਬਹੁਤ ਖਤਰਨਾਕ ਗੱਲ ਹੈ। ਇਹਦੇ ਲਈ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਗੰਭੀਰਤਾ ਨਾਲ ਸੋਚਣਾ ਪਊਗਾ, ਇਕਜੁੱਟ ਹੋ ਕੇ ਲੜਨਾ ਪਊਗਾ, ਨਹੀਂ ਇਦੂੰ ਗਾਹਾਂ ਵਧੂਗੀ ਗੱਲ।
ਇਹ ਇਕੱਲਾ ਨੌਜਵਾਨ ਨਹੀਂ, ਇੱਥੇ ਸਾਰੇ ਨੌਜਵਾਨ ਪੀੜੇ ਜਾਣਗੇ। ਇੱਥੇ ਉਹ ਜਿਹੜੇ ਕਿਸਾਨ ਆਗੂ ਅੱਜ ਲੜ ਰਹੇ ਹੈ ਜਾਂ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਕਹਿ ਰਹੇ ਵੀ ਅਸੀਂ ਇਕੱਠੇ ਹੋ ਕੇ ਲੜੀਏ, ਸਾਡੀ ਤਾਕਤ ਨੂੰ ਫਰਕ ਨਾ ਪਵੇ, ਇਹ ਤਾਕਤ ਨੂੰ ਫਰਕ ਪੈ ਗਿਆ, ਇਕੱਲੇ ਇਕੱਲੇ ਬੰਦੇ ਨੂੰ ਪੀੜਨਗੇ। ਇਹ ਇਕੱਲੇ ਇਹ ਸਾਡੇ ਲਈ ਵੀ ਜੇਲ੍ਹਾਂ, ਜਿਵੇਂ ਸੁਪਰੀਮ ਕੋਰਟ ਨੇ ਕਿਹਾ ਵੀ ਇਹਨਾਂ ਨੂੰ ਉਰੇ ਨਹੀਂ ਮਦਰਾਸ ਜੇਲ੍ਹਾਂ 'ਚ ਭੇਜੋ, ਇਸ ਆਗੂਆਂ ਨੇ ਮੰਦਭਾਗੀ ਘਟਨਾ, ਇਹਦੇ ਲਈ ਸਾਨੂੰ ਬਹੁਤ ਗੰਭੀਰ ਹੋ ਕੇ ਲੜਨਾ ਪਊਗਾ। ਏਕਤਾ ਬਿਨਾਂ ਸਾਡੇ ਦਰਵਾਜ਼ੇ ਨੇ ਜਿਹੜੇ ਉਹ ਬੰਦ ਹੋਣਗੇ, ਖੁੱਲ੍ਹਣੇ ਨਹੀਂ। ਅਸੀਂ ਦਰਵਾਜ਼ੇ ਖੋਲ੍ਹਣੇ ਨੇ ਇਸ ਲੋਕਾਂ ਲਈ, ਰੁਜ਼ਗਾਰ ਲਈ। ਅਸੀਂ ਲੜ ਕੇ ਜਿੱਤਣਾ, ਸਰਕਾਰਾਂ ਤੋਂ ਜਿੱਤਾਂਗੇ ਤਾਂ ਜੇ ਇੱਕ ਹੋਵਾਂਗੇ।
ਬਿਲਕੁਲ, ਪੰਜਾਬ 'ਚ ਵੀ ਵੋਟਾਂ ਆ ਰਹੀਆਂ ਨੇ ਜੀ, ਲੋਕ ਸਭਾ ਚੋਣਾਂ ਹੋਣੀਆਂ ਨੇ। ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੂੰ ਤੁਸੀਂ ਬਠਿੰਡਾ 'ਚ ਘੇਰਿਆ, ਉਹ ਉੱਥੇ ਪਹੁੰਚੇ ਸੀ। ਬੀਜੇਪੀ ਦੇ ਆਗੂਆਂ ਦਾ ਘਿਰਾਓ ਕੀਤਾ ਜਾਊਗਾ, ਕੀ ਪਲੈਨਿੰਗ ਆ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦੀ ਪਲੈਨਿੰਗ ਹੈ ਵੀ ਇਹਨਾਂ ਤੋਂ ਇਹ ਸਵਾਲ ਪੁੱਛੇ ਜਾਣਗੇ ਵੀ ਜਿਹੜੇ ਕਣਕਾਂ 'ਚ ਖੜੇ ਗੋਲੀਆਂ ਮਾਰ ਕੇ ਤੁਸੀਂ ਨੌਜਵਾਨ ਸਾਡੇ ਮਾਰੇ ਹੈ, ਇਹਨਾਂ ਦਾ ਜਵਾਬ ਦਿਓ। ਜਿਹੜੇ ਨੌਜਵਾਨ ਤੁਸੀਂ ਬੋਰੀਆਂ 'ਚ ਪਾ ਕੇ ਕੁੱਟੇ ਐ ਤੇ ਉਹਨਾਂ ਦੇ ਜਬਾੜੇ ਤੋੜੇ ਐ ਤੇ ਕੋਈ ਅੰਗ ਛੱਡੇ ਹੀ ਨਹੀਂ, ਇਹ ਕਿਹੜੀ ਨੀਤੀ 'ਚ ਹੋਇਆ ਹੈ? ਅੱਜ ਤੁਸੀਂ ਵੋਟਾਂ ਮੰਗਦੇ ਫਿਰਦੇ ਹੋ। ਸ਼ਰਮ ਦੀ ਗੱਲ ਤਾਂ ਇਹੀ ਹੈ ਨਾ ਪੰਜਾਬ ਲਈ, ਜਿਹੜੇ ਲੋਕ ਇੱਧਰ ਜਾ ਰਹੇ ਨੇ ਉਹ ਐਂ ਤਾਂ ਦੇਖਣ ਵੀ ਸਾਡੇ ਨੌਜਵਾਨਾਂ ਨੂੰ ਟਰਾਲੀਆਂ 'ਚ ਲੰਗਰ ਵਰਤਾਉਣ ਉਹ ਮੁੰਡਾ ਆਇਆ ਜਿਹਨੂੰ ਬੋਰੀ 'ਚ ਪਾ ਕੇ ਲੈ ਕੇ, ਜਾਣੀ ਕਿ ਕੋਈ ਅੰਗ ਉਹਦਾ ਇਹੋ ਜਿਹਾ ਛੱਡੇ ਨਹੀਂ, ਉਹ ਸਾਰੀ ਜ਼ਿੰਦਗੀ ਕਾਮਯਾਬ ਨਹੀਂ ਹੋ ਸਕਦਾ। ਉਹ ਸਵਾਲ ਜਵਾਬ ਸਾਰੇ ਹੋਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੇ ਪੱਧਰ ਤੇ ਪੁੱਛਾਂਗੇ ਘਿਰਾਓ ਕਰਕੇ।
ਠੀਕ ਹੈ, ਜਾਣੀ ਕਿ ਘਿਰਾਓ ਪੂਰਾ ਬੀਜੇਪੀ ਲੀਡਰਾਂ ਦਾ ਸਾਰੇ ਪੂਰੇ ਪੰਜਾਬ 'ਚ ਹੋਵੇਗਾ?
ਬਿਲਕੁਲ, ਬਿਲਕੁਲ।
ਠੀਕ ਹੈ।
ਹਾਂ।
ਤੇ ਬਾਕੀ ਤੁਹਾਨੂੰ ਕੀ ਲੱਗਦਾ, ਜੇ ਗੱਲਬਾਤ ਆਪਾਂ ਕਰੀਏ ਕਿ ਅਗਲੀ ਕਾਲ, ਹੁਣ 14 ਨੂੰ ਤੁਹਾਡੀ ਕਾਲ ਸੀ ਜਥੇਬੰਦੀਆਂ ਨੇ ਵੱਡੀ, ਕੋਈ ਅਗਲੀ ਪਲੈਨਿੰਗ ਹੈ ਹੁਣ, ਕੀ ਪਲੈਨਿੰਗ ਆ ਤੁਹਾਡੀ?
ਮੋਰਚੇ ਦੀ ਜਾਣੀ ਕਿ ਕਾਲ ਹੈਗੀ ਚੰਡੀਗੜ੍ਹ ਦੀ 8 ਤਰੀਕ ਨੂੰ। ਆ ਜਿਹੜੇ ਸੈਲੋ ਸਾਰਾ ਸਿਸਟਮ ਅਯੋਗ ਅਦਾਰਿਆਂ ਨੂੰ ਲੁਟਾਉਣ ਵਾਸਤੇ ਸਰਕਾਰ ਨੇ ਪੂਰੇ ਰਾਹ ਖੋਲ੍ਹਤੇ। ਇਹ ਹੈ ਵੀ ਜੇ ਤੁਹਾਨੂੰ ਕੁਝ ਦੇਣਾ ਹੈ ਤਾਂ ਤਾਂ ਇੱਥੇ ਚੋਣ ਜਾਬਤਾ ਲੱਗਿਆ ਹੋਇਆ ਹੈ। ਜੇ ਅਯੋਗ ਅਦਾਰਿਆਂ ਨੂੰ ਦੇਣਾ, ਸਾਰਾ ਪੰਜਾਬ ਚਾਹੇ ਦੇ ਦਿਓ ਤੁਸੀਂ, ਉਹਨਾਂ ਲਈ ਕੋਈ ਚੋਣ ਜਾਬਤਾ ਨਹੀਂ। ਚੋਣ ਜਾਬਤੇ ਦੇ ਵਿੱਚ ਆ ਸਾਰਾ ਕੁਝ ਹੋਇਆ ਹੈ। ਜਿਹੜੀਆਂ ਮੰਡੀਆਂ ਉਹਨਾਂ ਨੂੰ ਸੁਹਾਈਆਂ ਗਈਆਂ ਨੇ, ਸਾਡੇ ਲਈ ਖਤਰਨਾਕ ਨੇ, ਸਾਡੀਆਂ ਜ਼ਮੀਨਾਂ ਜਾਣਗੀਆਂ। ਅਸੀਂ ਜ਼ਮੀਨਾਂ ਤਾਂ ਬਚਾਵਾਂਗੇ ਜੇ ਇਕੱਠੇ ਹੋ ਕੇ ਲੜਾਂਗੇ। ਸ਼ਕਤੀ ਨਾਲ ਲੜਨਾ ਪਊਗਾ ਪੰਜਾਬ ਨੂੰ ਪੂਰਨ ਤੌਰ ਤੇ, ਵੱਡੇ ਪੱਧਰ ਤੇ, ਨਹੀਂ ਇੱਥੇ ਕੱਖ ਨਹੀਂ ਰਹਿਣਾ।
ਬਿਲਕੁਲ ਜੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ 8 ਅਪ੍ਰੈਲ ਨੂੰ ਚੰਡੀਗੜ੍ਹ ਮੋਹਾਲੀ 'ਚ ਪ੍ਰਦਰਸ਼ਨ ਕਰਨਗੇ ਉਹ ਸਾਈਲੋ ਪਲਾਂਟਾਂ ਦਾ। ਤੇ ਦੂਜੇ ਪਾਸੇ ਤੁਹਾਨੂੰ ਵੱਡੀ ਜਾਣਕਾਰੀ ਦੇ ਦਈਏ ਕਿ ਇਲੈਕਸ਼ਨਾਂ ਆ ਰਹੀਆਂ ਨੇ, ਵੋਟਾਂ ਆ ਰਹੀਆਂ ਨੇ। ਸ਼ੁਰੂਆਤ ਕੀਤੀ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਤੋਂ। ਸੁਨੀਲ ਜਾਖੜ ਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਬਠਿੰਡਾ ਦੇ ਵਿੱਚ ਕਾਲੀਆਂ ਝੰਡੀਆਂ ਦਿਖਾਈਆਂ, ਜਾਣੀ ਕਿ ਨਾਅਰੇਬਾਜ਼ੀ ਵੀ ਕੀਤੀ, ਘਿਰਾਓ ਵੀ ਕੀਤਾ ਅਤੇ ਉਸ ਤੋਂ ਬਾਅਦ ਐਲਾਨ ਕੀਤਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਕਿ ਅਸੀਂ ਬੀਜੇਪੀ ਲੀਡਰਾਂ ਦੇ ਜੋ ਵੀ ਉਮੀਦਵਾਰ ਹੋਣਗੇ, ਉਹਨਾਂ ਨੂੰ ਪੰਜਾਬ ਦੇ ਵਿੱਚ ਜਦੋਂ ਉਹ ਆਪਣੀ ਕੰਪੇਨ ਕਰਨ ਆਉਣਗੇ, ਉਹਨਾਂ ਨੂੰ ਸਵਾਲ ਪੁੱਛਾਂਗੇ, ਉਹਨਾਂ ਨੂੰ ਸਵਾਲ ਕਰਾਂਗੇ ਅਤੇ ਉਹਨਾਂ ਦਾ ਘਿਰਾਓ ਕਰਾਂਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.